ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਈਓ ਤਾਂ ਸ਼ਰੇਆਮ ਵਿਕਦਾ। ਅੱਜ ਲੋਕਾਂ ਦੇ ਜਿਹੜੇ ਘਰ ਢਾਏ ਜਾ ਰਹੇ ਆ, ਇਹ ਉਹੀ ਕੰਮ ਕੀਤਾ ਜਾ ਰਿਹਾ। ਇਹਦੇ ਨਾਲ ਕਦੇ ਵੀ ਨਸ਼ਾ ਬੰਦ ਨਹੀਂ ਹੋਊਗਾ, ਇਹਦੇ ਨਾਲ ਕਦੇ ਵੀ ਤਸਕਰੀ ਬੰਦ ਨਹੀਂ ਹੋਊਗੀ। ਚਿੱਟਾ ਕਿਵੇਂ ਬੰਦ ਹੋਣਾ? ਔਰ ਤੁਸੀਂ ਚਿੱਟੇ ਦੀ ਤਾਂ ਛੱਡੋ, ਸ਼ਰਾਬ ਤੱਕ ਜਿਹੜੀ ਵਿਕਦੀ ਆ ਪਿੰਡਾਂ ਦੇ ਵਿੱਚ, ਕੋਈ ਚਿੱਟੀ ਸ਼ਰਾਬ ਕੱਢ ਕੇ ਵੇਚਦਾ, ਉਹ ਵੀ ਬੰਦ ਹੋ ਜੂਗੀ। ਇਹ ਦੋ ਪਲਾਨ ਆ, ਇਹ ਸਰਕਾਰ ਨੂੰ ਕਰਨੇ ਪੈਣਗੇ। ਫਿਰ ਇੱਕ ਗੱਲ ਕਹਿਣਾ, ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਈਓ ਤਾਂ ਸ਼ਰੇਆਮ ਵਿਕਦਾ। ਇਹ ਸਰਕਾਰਾਂ ਚਿੱਟਾ ਵਿਕਾਉਂਦੀਆਂ ਕਿਵੇਂ ਆ, ਤੁਸੀਂ ਉਹ ਸੁਣ ਲਓ। ਜੇਕਰ ਸਰਕਾਰ ਜਿਹੜੇ ਪੜ੍ਹੇ ਲਿਖੇ ਬੇਰੁਜ਼ਗਾਰ ਉਹਨਾਂ ਨੂੰ ਨੌਕਰੀ ਦੇ ਦੇਵੇ, ਜਿੰਨੀ ਕੁ ਹਿੱਸੇ ਦੀ ਉਹਨਾਂ ਦੀ ਨੌਕਰੀ ਬਣਦੀ ਆ। ਜੇਕਰ ਕੋਈ ਪੰਦਰਾਂ ਹਜ਼ਾਰ ਵਾਲੀ ਨੌਕਰੀ ਲੈਣ ਨੂੰ ਬੈਠਾ ਤਾਂ ਉਹਨੂੰ ਪੰਦਰਾਂ ਹਜ਼ਾਰ ਦੀ, ਜੇ ਕੋਈ ਪੱਚੀ ਹਜ਼ਾਰ ਦੀ ਨੌਕਰੀ ਕਰਨ ਵਾਲਾ ਬੈਠਾ ਉਹਨੂੰ ਪੱਚੀ ਹਜ਼ਾਰ ਦੀ, ਜਿਹੜਾ ਚਾਲੀ ਤੱਕ ਦੀ ਮਾਰ ਰੱਖਦਾ ਉਹਨੂੰ ਚਾਲੀ ਹਜ਼ਾਰ ਦੀ ਨੌਕਰੀ, ਜਿੰਨੀ ਕੁ ਅਗਲੇ ਦੀ ਸਟੱਡੀ ਹੈ, ਜਿੰਨੀ ਕੁ ਪੜ੍ਹਾਈ ਆ। ਜੇ ਸਰਕਾਰ ਚਾਹਵੇ ਤਾਂ ਪੜ੍ਹੇ ਲਿਖੇ ਛੱਡੋ, ਅਨਪੜ੍ਹਾਂ ਨੂੰ ਵੀ ਨੌਕਰੀ ਮਿਲ ਸਕਦੀ ਆ। ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਈਓ ਤਾਂ ਸ਼ਰੇਆਮ ਵਿਕਦਾ। ਜਦੋਂ ਉਹਨਾਂ ਨੂੰ ਰੁਜ਼ਗਾਰ ਮਿਲ ਜੂਗਾ, ਪੁਲਿਸ ਵਾਲੇ ਚਿੱਟਾ ਕਿਉਂ ਨਹੀਂ ਵੇਚਦੇ? ਜਿਹੜੇ ਮਾਸਟਰ ਲੱਗੇ ਉਹ ਚਿੱਟਾ ਕਿਉਂ ਨਹੀਂ ਵੇਚਦੇ? ਜਿਹੜੇ ਹੋਰ ਕਈ ਪੋਸਟਾਂ ਤੇ ਲੱਗੇ ਆ ਉਹ ਸ਼ਰਾਬ ਕਿਉਂ ਨਹੀਂ ਵੇਚਦੇ? ਤਾਂ ਨਹੀਂ ਵੇਚਦੇ ਕਿ ਉਹਨਾਂ ਦੇ ਘਰੇ ਪੈਸਾ ਆਉਣ ਵਾਲਾ ਹੋ ਗਿਆ, ਉਹਨਾਂ ਦੇ ਘਰੇ ਪੈਸਾ ਆਉਂਦਾ। ਅੱਜ ਹਰ ਪਿੰਡ ਦੇ ਵਿੱਚ ਚਿੱਟਾ, ਦਸਾਂ ਪਿੰਡਾਂ ਦੇ ਵਿੱਚ ਘਰ ਢਵਾ ਕੇ ਨਸ਼ੇ ਬੰਦ ਨਹੀਂ ਹੋਣੇ। ਉਹ ਘਰ ਦੇ ਥੱਲੇ ਨੀਹਾਂ ਦੇ ਵਿੱਚ ਚਿੱਟਾ ਨਹੀਂ ਦੱਬਿਆ ਹੋਇਆ। ਚਿੱਟਾ ਕੋਈ ਨਵਾਂ ਵੇਚਣ ਲੱਗ, ਜਿਹੜਾ ਪੁਰਾਣਾ ਵੇਚਦਾ, ਪੁਰਖਿਆਂ ਤੋਂ ਵੇਚਦਾ ਆ ਰਿਹਾ, ਉਹਦੇ ਘਰ ਢਾਉਂਗੇ ਤਾਂ ਇਹ ਤੁਹਾਡੀ ਸ਼ਲਾਘਾਯੋਗ ਆ। ਜਿਹੜਾ ਕੋਈ ਕੱਲ੍ਹ ਲੱਗਿਆ ਵੇਚਣ, ਘਰ ਉਹਦੀ ਪਿਓ ਦੀ ਕਮਾਈ ਦਾ ਬਣਿਆ, ਮੁੰਡਾ ਲਫੰਗਾ ਨਿਕਲ ਗਿਆ, ਉਹਦੇ ਕਰਕੇ ਉਹਦੇ ਪਿਓ ਦਾ ਘਰ ਵੀ ਢਹਿ ਗਿਆ। ਇਹ ਚੀਜ਼ਾਂ ਸੋਚਣੀਆਂ ਪੈਣਗੀਆਂ। ਤੁਸੀਂ ਲੋਕਾਂ ਨੂੰ ਰੁਜ਼ਗਾਰ ਦਿਓ, ਤੁਸੀਂ ਲੋਕਾਂ ਨੂੰ ਲਵਾਰਸ ਕੀਤਾ ਹੋਇਆ। ਜਦੋਂ ਤੁਸੀਂ ਲੋਕਾਂ ਨੂੰ ਲਵਾਰਸ ਕਰਤਾ ਤੇ ਲੋਕ ਢਿੱਡ ਭਰਨ ਵਾਸਤੇ ਕੁਛ ਨਾ ਕੁਛ ਕਰ ਰਹੇ ਆ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਮੈਂ ਨਸ਼ਾ ਤਸਕਰਾਂ ਦਾ ਪੱਖ ਨਹੀਂ ਪੂਰਦਾ ਇੱਥੇ। ਮੈਂ ਤਾਂ ਇਹ ਦੱਸ ਰਿਹਾ ਵੀ ਨਸ਼ਾ ਬੰਦ ਕਿਵੇਂ ਹੋਊਗਾ। ਚਿੰਤਿਤ ਅਸੀਂ ਕਿ ਸਾਡਾ ਹਾਲ ਕੀ ਹੋ ਰਿਹਾ, ਸਾਡੇ ਬੱਚਿਆਂ ਦਾ ਆਉਣ ਵਾਲਾ ਹਾਲ ਕੀ ਹੋਊਗਾ। ਅਸੀਂ ਤੇ ਇਸ ਮਸਲੇ ਨੂੰ ਲੈ ਰਹੇ ਹਾਂ, ਨਹੀਂ ਹੋਰ ਅਸੀਂ ਉਹਨਾਂ ਦੀ ਕੋਈ ਗੱਲ ਨਹੀਂ ਕਰ ਰਹੇ। ਸਭ ਤੋਂ ਵੱਡੀ ਗੱਲ ਤੇ ਇਹ ਆ ਕਿ ਜਿਹੜੀ ਤਾਸ਼ ਆ, ਇਹ ਤਾਸ਼ ਵੀ ਇੱਕ ਨਸ਼ੇ ਦੇ ਵਿੱਚ ਆਊਗੀ। ਜਿਹੜੀ ਇੱਕ ਤਾਸ਼ ਆ, ਭਾਬੀ ਦਿਓਰ ਖੇਡ ਲਾ, ਕਨੂਆ ਖੇਡ ਲਾ, ਦਹਿਲਾ ਕੁੱਟ ਖੇਡ ਲਾ, ਦਹਿਲਾ ਪਕੜ ਕਹਿ ਲੋ ਜਿਹਨੂੰ, ਤਿੰਨ ਦੋ ਪੰਜ ਕਹਿ ਲੋ, ਇਹ ਤਾਸ਼ ਖੇਡਣ ਵਾਲਿਆਂ ਨੂੰ ਤਾਂ ਪੁਲਿਸ ਚੱਕ ਲੈਂਦੀ ਆ, ਤਾਸ਼ ਖੇਡਣ ਵਾਲਿਆਂ ਨੂੰ ਤਾਂ ਪੁਲਿਸ ਚੱਕ ਲੈਂਦੀ ਆ, ਪਰ ਅੱਜ ਤੱਕ ਇਤਿਹਾਸ ਗਵਾਹ, ਹਲੇ ਤੱਕ ਵੀ ਤਾਸ਼ ਕੰਪਨੀ ਨੂੰ ਫੜਿਆ ਨਹੀਂ ਗਿਆ। ਤਾਸ਼ ਕੰਪਨੀ ਦਾ ਮਾਲਕ ਫੜਿਆ ਨਹੀਂ ਗਿਆ ਹਲੇ ਤੱਕ ਵੀ ਕਿ ਉਹ ਤਾਸ਼ ਕਿੱਥੋਂ ਆਈ ਆ, ਕਿਹਨੇ ਲਿਆਂਦੀ ਆ, ਕਿਵੇਂ ਆਈ ਆ, ਹਲੇ ਤੱਕ ਨਹੀਂ ਫੜਿਆ ਗਿਆ। ਜੇ ਗੱਲ ਕਰੀਏ ਤੀਨ ਪੱਤੀ ਦੀ ਮਸ਼ਹੂਰੀ ਅੱਜ ਕੱਲ ਮੋਬਾਈਲਾਂ ਤੇ ਆਉਂਦੀ ਆ, ਤਗੜੇ ਐਕਟਰ ਮਸ਼ਹੂਰੀ ਕਰਦੇ ਆ, ਤੁਸੀਂ ਉਹਨਾਂ ਦਾ ਕੀ ਕਰਤਾ? ਤੁਹਾਡੇ ਬੱਚਿਆਂ ਨੂੰ ਸਿੱਧੇ ਤੌਰ ਤੇ ਇਹ ਕਹਿ ਰਹੇ ਆ, ਸਰਕਾਰ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਕਹਿ ਰਹੇ ਆ, ਅਰੇ ਜਮੀ ਰਮੀ ਪਰ ਜਾਓ ਭਾਈ, साठ हजार रुपया मिला है, पचास हजार रुपया आया, मैंने पचास हजार रुपया एक महीने में जीत लिया, पच्चीस हजार जीत ले। ਪੱਚੀ ਪੱਚੀ ਹਜ਼ਾਰ ਸਾਨੂੰ ਉਹ ਕਹਿ ਰਹੇ ਆ ਜਿੱਤ ਲਏ, ਜਿਨ੍ਹਾਂ ਦੇ ਦਿਹਾੜੀ ਦਾ ਖਰਚਾ ਹੀ ਚਾਲੀ ਚਾਲੀ ਹਜ਼ਾਰ ਰੁਪਈਆ। ਸਾਨੂੰ ਉਹ ਸੱਠ ਸੱਠ ਹਜ਼ਾਰ ਦੇ ਸੁਪਨੇ ਵਿਖਾ ਰਹੇ ਆ। ਗੱਲ ਨਸ਼ੇ ਤੇ ਆਉਂਦੀ ਆ, ਜਿਹੜਾ ਨਸ਼ਾ ਤੁਸੀਂ ਲੋਕਾਂ ਦੇ ਘਰਾਂ ਦੇ ਵਿੱਚ ਰੁਜ਼ਗਾਰ ਸਿੱਟ ਦੋ, ਰੁਜ਼ਗਾਰ ਆ ਗਿਆ, ਨਸ਼ਾ ਤਸਕਰੀ ਬੰਦ ਹੋ ਜੂਗੀ। ਇਹ ਬੇਰੁਜ਼ਗਾਰ ਕਰਕੇ ਲੋਕਾਂ ਨੂੰ ਮਜਬੂਰ ਕੀਤਾ ਹੋਇਆ ਤਾਂ ਕਿ ਕੋਈ ਸੱਟਾ ਲਿਖੇ, ਕੋਈ ਪ੍ਰੈਗਾ ਵੇਚੇ, ਕੋਈ ਚਿੱਟਾ ਵੇਚੇ, ਕੋਈ ਕੱਢ ਕੇ ਸ਼ਰਾਬ ਵੇਚੇ। ਇਹ ਮਸਲੇ ਤੁਹਾਡੇ ਆ ਜਨਾਬ। ਬੇਰੁਜ਼ਗਾਰੀ ਖਤਮ ਕਰ ਦੋ। ਮੈਂ ਗਰੰਟੀ ਦੇ ਨਾਲ ਕਹਿਣਾ, ਆਪਾਂ ਕਹਿ ਦਿੰਨੇ ਆ ਜੀ ਫਲਾਨੇ ਪਿੰਡ ਦੇ ਵਿੱਚ ਅਸੀਂ ਦਸ ਨੌਕਰੀਆਂ ਦੇਤੀਆਂ। ਹੁਣ ਪਿੰਡ ਦੀ ਆਬਾਦੀ ਅੱਠ ਹਜ਼ਾਰ ਆ, ਪਿੰਡ ਦੀ ਆਬਾਦੀ ਅੱਠ ਹਜ਼ਾਰ ਆ, ਗਿਆਰਾਂ ਬਾਰਾਂ ਸੌ ਘਰ ਆ, ਤਾਂ ਉਹ ਦਸ ਬਾਰਾਂ ਸੌ ਹਜ਼ਾਰ ਬਾਰਾਂ ਸੌ ਘਰ ਦੇ ਵਿੱਚੋਂ ਅਸੀਂ ਦਸ ਘਰਾਂ ਨੂੰ ਨੌਕਰੀ ਦੇਤੀ ਆ, ਤੇ ਬਾਕੀ ਜੇਕਰ ਹਜ਼ਾਰ ਘਰ ਆ, ਅਸੀਂ ਵੀਹ ਘਰਾਂ ਨੂੰ ਨੌਕਰੀ ਦੇਤੀ, ਤੇ ਨੌ ਸੌ ਅੱਸੀ ਘਰ ਉਹਨਾਂ ਨਾਲ ਵੇਖ ਕੇ ਜੀ ਜਾਣ। ਤੁਸੀਂ ਦੱਸੋ, ਇਹ ਕੋਈ ਇਹ ਤਾਂ ਹੈ ਨਹੀਂ ਵੀ ਕੋਈ ਐਮਐਲਏ ਬਣ ਗਿਆ ਉਹਦੇ ਰਿਸ਼ਤੇਦਾਰਾਂ ਨੂੰ ਵੀ ਫਾਇਦਾ ਜੂ ਨਾ। ਨੌਕਰੀ ਉਦਾਹਰਨ ਵਜੋਂ ਜੇ ਦੋ ਭਰਾਵਾਂ ਚੋਂ ਇੱਕ ਲੱਗ ਗਿਆ, ਦੂਜਾ ਤਾਂ ਦਿਹਾੜੀਦਾਰ ਹੀ ਰਹੂਗਾ। ਰੁਜ਼ਗਾਰ ਦਿਓ, ਤੁਸੀਂ ਅਨਪੜ੍ਹਾਂ ਨੂੰ ਵੀ ਰੁਜ਼ਗਾਰ ਦੇ ਸਕਦੇ ਆ, ਪਰ ਦੇ ਨਹੀਂ ਰਹੇ। ਉਹ ਵੀ ਦੱਸ ਦਾਂਗੇ। ਔਰਤਾਂ ਵਾਸਤੇ ਫੈਕਟਰੀਆਂ ਖੋਲ ਦਿਓ ਪਿੰਡਾਂ ਦੇ ਵਿੱਚ। ਜਿਹੜਾ ਨਰੇਗਾ ਦਾ ਕਰੋੜਾਂ ਰੁਪਈਆ, ਅਕਸਰ ਰੌਲੇ ਸੁਣਦੇ ਆ ਕਿ ਗਰੀਬ ਦੀ ਦਿਹਾੜੀ ਨਹੀਂ ਆਉਂਦੀ, ਘਰੇ ਬੈਠੇ ਵਾਲਿਆਂ ਦੀ ਦਿਹਾੜੀ ਆ ਜਾਂਦੀ ਆ, ਉਹਨਾਂ ਨੂੰ ਕਰੋੜਾਂ ਰੁਪਈਆ ਤੁਸੀਂ ਜਿਹੜਾ ਕਰੋੜਾਂ ਰੁਪਈਆ ਉਹ ਫੈਕਟਰੀਆਂ ਖੋਲ ਦਿਓ, ਸਰਕਾਰੀ ਖੋਲ ਦਿਓ, ਤਾਂ ਤੁਸੀਂ ਕਰ ਕੀ, ਉਦੋਂ ਬਾਅਦ ਕੀ ਹੋਊਗਾ? ਸਾਡੇ ਤੋਂ ਅੱਜ ਕੱਲ੍ਹ ਲੋਕ ਇਲਾਜ ਕਰਾਉਣ ਨੂੰ ਪੈਸਾ ਹੈ ਨਹੀਂ ਲੋਕਾਂ ਕੋਲ, ਦਿਹਾੜੀ ਨਾਲ ਘਰ ਚਲਾਊਗਾ, ਘਰ ਪਾਊਗਾ, ਬੱਚਿਆਂ ਨੂੰ ਪੜ੍ਹਾਊਗਾ, ਕੀ ਕਰੂਗਾ? ਤੁਸੀਂ ਜਵਾਬ ਦਿਓ। ਮਜਬੂਰ ਤੁਸੀਂ ਕੀਤਾ ਹੋਇਆ। ਤੁਸੀਂ ਰੁਜ਼ਗਾਰ ਦਿਓ, ਮੋਢੇ ਦਾ ਰੁਜ਼ਗਾਰ ਆ।
ਹੁਣ ਭਗਵੰਤ ਮਾਨ ਕਿਵੇਂ ਚਿੱਟਾ ਵੇਚ ਲੂਗਾ? ਕਦੇ ਸੁਣਿਆ ਕੋਈ ਅਫਸਰ ਚਿੱਟਾ ਵੇਚੀ ਜਾਂਦਾ? ਇਹ ਸਮਝਣੀ ਪੈਣੀ ਹੈ ਗੱਲ ਸਾਨੂੰ, ਤੇ ਲੋਕਾਂ ਨੂੰ ਵੀ ਸੋਚਣੀ ਚਾਹੀਦੀ ਆ ਕਿ ਨਸ਼ਾ ਵੇਚ ਕੇ ਤੁਸੀਂ ਘਰ ਤਾਂ ਬਣਾ ਸਕਦੇ ਆ, ਪਰ ਆਪਦੇ ਬੱਚਿਆਂ ਦਾ ਭਵਿੱਖ ਨਹੀਂ ਬਣਾ ਸਕਦੇ। ਲੋਕਾਂ ਦੇ ਘਰ ਢਾਉਣ ਨਾਲੋਂ ਬੇਰੁਜ਼ਗਾਰੀ ਢਾ ਦਿਓ, ਬੇਰੁਜ਼ਗਾਰੀ ਖਤਮ ਕਰ ਦਿਓ, ਲੋਕਾਂ ਦੇ ਘਰਾਂ 'ਚ ਰੁਜ਼ਗਾਰ ਦੇ ਦਿਓ। ਤੇ ਜਿਹੜੇ ਨਸ਼ਾ ਤਸਕਰ ਆ, ਇਹਨਾਂ ਨੂੰ ਛੱਡੋ ਨਾ। ਪਰ ਤਸਕਰ ਬਣਾਇਆ ਕਿਹਨੇ ਆ? ਮਜਬੂਰੀ ਕੀ ਪਈ? ਕਿਹੜੀ ਗੱਲੋਂ ਮਜਬੂਰੀ ਪੈ ਗਈ? ਇਹ ਗੱਲ ਸਾਨੂੰ ਸਮਝਣ ਦੀ ਲੋੜ ਪੈਣੀ ਆ। ਤੁਸੀਂ ਤਾਂ ਲਵਾਰਸ ਕਰਕੇ ਸਿੱਟਤਾ ਲੋਕਾਂ ਨੂੰ, ਲੋਕ ਲਵਾਰਸ ਹੋ ਗਏ, ਆਪਦੇ ਬੱਚਿਆਂ ਦਾ ਆਪ ਢਿੱਡ ਪਾਲ ਰਹੇ ਆ। ਤੇ ਲੋਕ ਹੁਣ ਕਈ ਇੱਕ ਲੋਕਾਂ ਨੂੰ ਮੈਂ ਇਹ ਕਿਹਾ ਸਰਕਾਰ ਨੂੰ ਕਿ ਤੁਹਾਡੇ ਤੋਂ ਬੀੜੀ ਬੰਦ ਨਹੀਂ ਹੋਣੀ, ਚਿੱਟੇ ਦੀ ਤਾਂ ਗੱਲ ਛੱਡ ਦਿਓ। ਥੋਥੋਂ ਸਿਗਰਟ ਬੰਦ ਨਹੀਂ ਹੋਣੀ, ਚਿੱਟੇ ਦੀ ਤਾਂ ਗੱਲ ਛੱਡ ਦਿਓ। ਉਹ ਥੋਥੋਂ ਜਰਦਾ ਬੰਦ ਨਹੀਂ ਹੋਣਾ, ਚਿੱਟੇ ਦੀ ਗੱਲ ਛੱਡ ਦਿਓ। ਉਹ ਤੁਹਾਡੇ ਕੋਲੋਂ ਬਿਮਲ ਬੰਦ ਨਹੀਂ ਹੋਣੀ, ਜਿਹਦੀਆਂ ਸ਼ਰੇਆਮ ਮਸ਼ਹੂਰੀਆਂ ਚੱਲਦੀਆਂ ਹੈ ਤਾਂ ਉਹ ਵੀ ਨਸ਼ਾ। ਇੱਕ ਵਿਦਵਾਨ ਨੇ ਥੱਲੇ ਲਿਖਿਆ, ਕਦੇ ਸੁਣਿਆ ਕੋਈ ਬੀੜੀਆਂ ਨਾਲ ਬੰਦਾ ਮਰਿਆ ਹੋਵੇ? ਤਾਂ ਫਿਰ ਮੈਨੂੰ ਇਹ ਮੈਥੋਂ ਉਹ ਜਾਂ ਤੁਸੀਂ ਗੱਲ ਕਢਾਉਂਗੇ ਆ, ਜਿਹੜੀਆਂ ਫਿਲਮਾਂ ਦੇ ਅੱਗੇ ਪਿੱਛੇ ਲਾ ਦਿੰਦੇ ਆ ਕਿ ਨਸ਼ਾ ਤੰਬਾਕੂ ਸਿਹਤ ਕੇ ਲਈ ਹਾਨੀਕਾਰਕ ਆ, ਇਹ ਨਾਲ ਕੈਂਸਰ ਹੁੰਦਾ, ਤੇ ਉਹਦੇ ਨਾਲ ਹੋਰ ਮੈਨੂੰ ਦੱਸ ਵੀ ਕੰਜਰ ਦਾ ਪੁੱਤਾ ਹੋਊਗਾ ਕੀ ਉਹਦੇ ਨਾਲ, ਜਿਹਨੇ ਲਿਖਿਆ ਸੀ ਵੱਡੇ ਵਿਦਵਾਨ ਨੇ, ਉਹ ਡੱਫਰਾ ਕੀ ਹੋਊਗਾ ਉਹਦੇ ਨਾਲ? ਕੈਂਸਰ ਤੁਹਾਡੇ ਚਾਚੇ ਦਾ ਪੁੱਤ ਆ। ਇਹ ਬੜੀ ਗੰਦੀ ਬਿਮਾਰੀ ਆ, ਰੱਬ ਵੈਰੀ ਦੁਸ਼ਮਣ ਨੂੰ ਵੀ ਬਚਾਵੇ, ਕਾਹਦੇ ਨਾਲ ਹੋ ਰਹੀ ਆ? ਤੁਹਾਨੂੰ ਕੈਂਸਰ ਦੀਆਂ ਬਿਮਾਰੀਆਂ ਤੁਹਾਡੇ ਦੁਕਾਨਾਂ ਤੇ ਪਈਆਂ ਤੇ ਤੁਸੀਂ ਇਹ ਥੱਲੇ ਇਹ ਚੰਗੇ ਲੱਗਦੇ ਆ ਲਿਖਦੇ? ਸ਼ਰਮ ਕਰੋ ਇਹ ਗੱਲ ਕਰਨ ਲੱਗੇ। ਤਾਂ ਮੈਂ ਸਰਕਾਰ ਨੂੰ ਕਹਿਣਾ, ਜਿਹੜੇ ਤਸਕਰ ਆ ਉਹਨਾਂ ਨੂੰ ਛੱਡੋ ਨਾ। ਤੇ ਤੁਹਾਡੀ ਸੀਆਈਡੀ ਮਹਿਕਮਾ ਕੀ ਕਰ ਰਿਹਾ? ਹੋਰ ਤੁਹਾਡੇ ਮਹਿਕਮੇ ਕੀ ਕਰ ਰਹੇ ਆ? ਦਸ ਪਿੰਡਾਂ ਦੇ ਵਿੱਚ ਕੋਈ ਘਾਟਾ ਕੇ ਉਹ ਨਾ ਕਰੋ। ਜਿਹੜੇ ਨਸ਼ਾ ਤਸਕਰ ਆ ਔਰ ਜਿਹੜਾ ਉਹਨਾਂ ਨੂੰ ਰੋਕਦਾ, ਉਲਟਾ ਉਹਨਾਂ ਨੂੰ ਗਾਲਾਂ ਦਿੰਦੇ ਆ। ਉਹ ਤਾਂ ਗਾਲਾਂ ਦਿੰਦੇ ਉਲਟਾ ਵੀ ਕੌਣ ਬੰਦ ਕਰਾ ਦੂਗਾ। ਉਹ ਗਾਲਾਂ ਅਸਲ 'ਚ ਸਰਕਾਰ ਨੂੰ ਆਉਣੀਆਂ ਚਾਹੀਦੀਆਂ, ਲੋਕਾਂ ਨੂੰ ਨਹੀਂ। ਤੇ ਲੋਕ ਪਿੰਡ ਦੇ ਵਿੱਚ ਜਿੰਨੇ ਪਿੰਡਾਂ ਦੇ ਲੋਕ ਆ, ਉਹ ਸਾਰੇ ਕਹਿੰਦੇ ਆ ਵੀ ਨਸ਼ਾ ਬੰਦ ਹੋਣਾ ਚਾਹੀਦਾ। ਤੁਹਾਨੂੰ ਪਤਾ ਤੁਹਾਡੀ ਸਰਕਾਰ ਝੱਗਾ ਚੱਕ ਗਈ, ਤੁਹਾਡਾ ਪ੍ਰਸ਼ਾਸਨ ਤੁਹਾਡੇ ਕੋਲੋਂ ਝੱਗਾ ਚੱਕ ਗਿਆ, ਤਾਂ ਤੁਸੀਂ ਚਾਲੀ ਬੰਦੇ ਇਕੱਠੇ ਹੋ ਕੇ ਤਸਕਰਾਂ ਨੂੰ ਆਪ ਨਹੀਂ ਰੋਕ ਸਕਦੇ? ਤੁਹਾਡੇ ਬੱਚਿਆਂ ਨੂੰ ਜ਼ਹਿਰ ਦੇ ਰਹੇ ਆ, ਤੁਹਾਡੇ ਬੱਚਿਆਂ ਦਾ ਖਾਤਮਾ ਕਰ ਰਹੇ ਆ, ਉਹਨਾਂ ਨੂੰ ਖਤਮ ਕਰੋ। ਉਹਨਾਂ ਨੂੰ ਉਹ ਤੁਹਾਡੇ ਪਿੰਡ ਦੇ ਵਿੱਚ ਰਹਿਣ ਦੇ ਲਾਇਕ ਨਹੀਂ ਰਹੇ ਉਹ।
ਅਸਲ ਦੇ ਵਿੱਚ ਆਮ ਲੋਕ, ਸਰਕਾਰ, ਪ੍ਰਸ਼ਾਸਨ ਸਾਰੇ ਜ਼ਿੰਮੇਦਾਰ ਆ। ਸਾਡੇ ਦੇਸ਼ ਦੇ ਵਿੱਚ ਜਿਹੜਾ ਨਸ਼ੇ ਦਾ ਕਹਿਰ ਆ, ਇਹ ਲਿਆਉਣ ਦੇ ਵਿੱਚ ਸਾਰੇ ਜ਼ਿੰਮੇਦਾਰ ਆ। ਆਪਾਂ ਪਾਪਾਂ ਦੇ ਭਾਗੀ ਸਾਰੇ ਇਕੱਠੇ ਆਵਾਂਗੇ। ਪੱਚੀ ਪਰਸੈਂਟ ਸਰਕਾਰ, ਪੱਚੀ ਪਰਸੈਂਟ ਲੋਕ, ਪੱਚੀ ਪਰਸੈਂਟ ਤਸਕਰ, ਪੱਚੀ ਪਰਸੈਂਟ ਪ੍ਰਸ਼ਾਸਨ। ਇਹ ਆਪਾਂ ਪੱਚੀ ਪੱਚੀ ਪਰਸੈਂਟ ਸਾਰੇ ਭਾਗੀ ਆਵਾਂਗੇ। ਇਹ ਆਪਾਂ ਚੁੱਪ ਕਰਕੇ ਬੈਠੇ ਆ। ਇਹ ਆਪਦਾ ਭਾਈ ਸਾਹਿਬ ਥੋੜਾ ਜਿਹਾ ਹੱਲਾ ਬੁੱਲਾ ਮਾਰੋ ਤਾਂ ਕਿਤੇ ਜਾ ਕੇ, ਨਹੀਂ ਤਾਂ ਐਵੇਂ ਸਰਕਾਰਾਂ ਬਦਲਦੀਆਂ ਰਹਿਣਗੀਆਂ, ਹੱਥ ਕੱਖ ਨਹੀਂ ਹੋਣਾ, ਬੇਕਦਰੇ ਬਸ ਯਾਰ ਬਦਲਦੀ ਰਹਿ ਜਾਏਗੀ, ਕੱਖ ਨਹੀਂ ਹੋਣਾ ਤੁਹਾਡੇ ਕੋਲੋਂ। ਯਾਦ ਰੱਖ ਲਓ, ਇਹ ਗੱਲ ਨੂੰ ਕੰਨਾਂ 'ਚ ਪਾ ਲਓ। ਤਾਂ ਸਰਕਾਰ ਰੁਜ਼ਗਾਰ ਦੇਵੇ। ਪੜ੍ਹੇ ਲਿਖੇ ਅੱਜ ਕੱਲ ਆ ਚਿੱਟਾ ਵੇਚ ਰਹੇ ਆ, ਹੋਰ ਕਈ ਕੰਮ ਕਰ ਰਹੇ ਆ। ਤੁਸੀਂ ਪੜ੍ਹੇ ਲਿਖਿਆਂ ਨੂੰ ਰੁਜ਼ਗਾਰ ਦਿਓ, ਸਾਰਾ ਕੁਝ ਬੰਦ ਹੋ ਜਾਊਗਾ। ਇਹ ਨੋਟ ਰੱਖੋ। ਤੇ ਜਿਹੜਾ ਤੁਸੀਂ ਕੰਮ ਚਲਾ ਰਹੇ ਆ ਨਸ਼ਾ ਤਸਕਰਾਂ ਤੇ ਚਲਾਓ, ਪਰ ਇਹ ਵੀਡੀਓ ਵਿਖਾ ਵਿਖਾ ਕੇ ਕੱਲੇ ਇੱਕ ਦੋ ਦਸਾਂ ਪਿੰਡਾਂ 'ਚ ਨਹੀਂ ਵਿਕਦਾ। ਤੇਰਾਂ ਹਜ਼ਾਰ ਪਿੰਡ ਆ ਲਗਭਗ ਪੰਜਾਬ ਦਾ, ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚ ਲਗਭਗ ਦੋ ਦਸ ਪਿੰਡ ਬਚੇ ਹੋਣਗੇ ਜਿਹਨੂੰ ਚਨਾਬ ਦਾ ਬਖਸ਼ ਸਾਰੇ ਪਿੰਡਾਂ 'ਚ ਵਿਕਦਾ। ਨੋਟ ਕਰੋ, ਇਹ ਗੱਲ ਨੋਟ ਕਰੋ, ਕਰਨੀ ਪੈਣੀ ਹੈ ਤੁਹਾਨੂੰ, ਸਖਤਾਈ ਕਰੋ। ਤੁਸੀਂ ਕਰ ਸਕਦੇ ਆ। ਤੁਹਾਡੀ ਹਰ ਲੀਡਰ ਦੀ ਡਿਊਟੀ ਲਾ ਦਿਓ। ਕਿਉਂ ਪੁਲਿਸ ਨੂੰ ਤੰਗ ਕਰੀ ਜਾਂਦੇ ਆ? ਤੁਹਾਡੇ ਪਿੰਡਾਂ ਦੇ ਵਿੱਚ ਲੀਡਰ ਬੈਠੇ ਆ, ਆਮ ਪਾਰਟੀ ਦੇ ਲੀਡਰ ਬੈਠੇ ਆ, ਤੁਸੀਂ ਉਹਨਾਂ ਨੂੰ ਆਖੋ ਕਿ ਬੰਦ ਕਰੋ, ਉਹਨਾਂ ਦੇ ਹੱਥ 'ਚ ਪਾਵਰ ਦਿਓ। ਪਰ ਉਹਨਾਂ ਨੂੰ ਇਹ ਵੀ ਹੱਥ 'ਚ ਪਾਵਰ ਗਲਤ ਨਾ ਇਸਤੇਮਾਲ ਕਰਨ, ਜਿਹੜਾ ਵੇਚਦਾ ਕਿਤੇ ਉਹ ਉਹਨਾਂ ਦਾ ਬੇਲੀ ਹੋਵੇ ਤੇ ਜਿਹੜਾ ਨਹੀਂ ਵੇਚਦਾ ਉਹ ਅੰਦਰ ਹੋਵੇ। ਇਹ ਨੋਟ ਕਰੋ ਗੱਲ। ਇਹ ਤੁਸੀਂ ਕਰ ਸਕਦੇ ਆ, ਦੋ ਦਿਨਾਂ ਦਾ ਕਮਾਲ ਆ ਨਸ਼ਾ ਬੰਦ ਕਰਾਉਣਾ, ਪਰ ਗੱਲਾਂ ਕਰਨਾ ਤੁਸੀਂ ਕੱਖ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।